ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਮੇਲਾ ਪੀਰ ਬਾਬਾ ਸ਼ਰੀਫ਼ ਸ਼ਾਹ ਜੀ ਦਾ ਪਿੰਡ ਫੱਤੂਵਾਲਾ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ। ਪਿੰਡ ਦੀ ਕਮੇਟੀ, ਪੰਚਾਇਤ, ਆਮ ਪੰਚਾਇਤ ਦੇ ਸਹਿਯੋਗ ਨਾਲ ਪੂਰੇ ਪਿੰਡ ਦਾ ਮੇਲੇ ਵਿੱਚ ਸਹਿਯੋਗ ਹੁੰਦਾ ਹੈ। ਇਸ ਮੇਲੇ ਵਿੱਚ ਠੰਡੇ ਮਿੱਠੇ ਜਲ ਦੀਆਂ ਕਈ ਤਰ੍ਹਾਂ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਹਨ। ਨਾਲ ਹੀ ਪਿੰਡ ਦੇ ਸਹਿਯੋਗ ਨਾਲ ਕਬੱਡੀ ਟੂਰਨਾਮੈਂਟ, ਨਾਲ ਹੀ ਲੜਕੀਆਂ ਦਾ ਵੀ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਇਹ ਮੇਲਾ ਪਿੰਡ ਵਾਸੀਆਂ ਨੇ ਦੱਸਿਆ ਲਗਭਗ 50-60 ਸਾਲ ਤੋਂ ਲਗਾਇਆ ਜਾਂਦਾ ਹੈ। ਜਦੋਂ ਦਾ ਪਿੰਡ ਫੱਤੂਵਾਲਾ ਹੋਂਦ ਵਿੱਚ ਆਇਆ ਸੀ, ਉਦੋਂ ਤੋਂ ਹੀ ਇਹ ਮੇਲਾ ਲਗਾਇਆ ਜਾ ਰਿਹਾ ਹੈ। ਇੱਥੇ ਇੱਕ ਹੋਰ ਵੀ ਦਿਲਚਸਪ ਗੱਲ ਹੈ, 50-60 ਸਾਲ ਦਾ ਪੁਰਾਣਾ ਬੋਹੜ ਦਾ ਦਰਖਤ ਲੱਗਾ ਹੋਇਆ ਹੈ, ਜੋ ਮੇਲਾ ਪੀਰ ਬਾਬਾ ਸ਼ਰੀਫ਼ ਸ਼ਾਹ ਜੀ ਦਾ ਪੂਰਾ ਛਾਂ ਦਾ ਪ੍ਰਬੰਧ ਕਰਕੇ ਰੱਖਦਾ ਹੈ। ਜਦੋਂ ਮੇਲਾ ਨਹੀਂ ਵੀ ਹੁੰਦਾ, ਪਿੰਡ ਦੇ ਹਰ ਤਰ੍ਹਾਂ ਦੇ ਲੋਕ ਗਰਮੀਆਂ ਦੇ ਦਿਨਾਂ ਵਿੱਚ ਇਹਦੀ ਬੋਹੜ ਦੀ ਛਾਂ ਹੇਠ ਬੈਠਦੇ ਹਨ। ਸੋ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇਸ ਮੇਲੇ ਵਿੱਚ ਹਰ ਇੱਕ ਪਿੰਡ ਦਾ ਨਾਗਰਿਕ ਵੱਧ ਚੜ੍ਹ ਕੇ ਆਪਣਾ ਹਿੱਸਾ ਦਿੰਦਾ ਹੈ ਔਰ ਦਸਵਾਂ ਕੱਢ ਕੇ ਪਿੰਡ ਦਾ ਮੇਲਾ ਲਗਾਇਆ ਜਾਂਦਾ ਹੈ। ਆਓ ਗੱਲ ਕਰਾਉਂਦੇ ਹਾਂ ਪਿੰਡ ਦੀ ਪੰਚਾਇਤ, ਆਮ ਪੰਚਾਇਤ ਔਰ ਜਿੰਨੀ ਵੀ ਨੌਜਵਾਨਾਂ ਦੀ ਕਮੇਟੀ ਬਣੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਆਓ ਗੱਲ ਕਰਾਉਂਦੇ ਹਾਂ ਪਿੰਡ ਦੀ ਕਮੇਟੀ ਔਰ ਪਿੰਡ ਦੇ ਸਰਪੰਚ ਬਲਕਾਰ ਸਿੰਘ ਨਾਲ ਗੱਲਬਾਤ।
ਸਰਪੰਚ ਸਾਹਿਬ, ਜਿਹੜਾ ਮੇਲਾ ਲਗਾਇਆ ਜਾਂਦਾ ਹੈ ਪਿੰਡ ਫੱਤੂਵਾਲਾ, ਇਹ ਕਿੰਨੇ ਸਾਲ ਤੋਂ ਲੱਗ ਰਿਹਾ ਤੇ ਕੀ ਕੀ ਪ੍ਰਬੰਧ ਇੱਥੇ ਕੀਤੇ ਗਏ?
ਇਹ ਅੱਜ ਤੋਂ ਤਕਰੀਬਨ 40 ਤੋਂ 50 ਸਾਲ, ਜਦੋਂ ਤੋਂ ਸਾਡਾ ਪਿੰਡ ਵਸਿਆ ਜੀ, ਉਦੋਂ ਤੋਂ ਬਾਬੇ ਸ਼ਰੀਫ਼ ਸ਼ਾਹ ਦਾ ਮੇਲਾ ਇੱਕ ਹਾੜ ਨੂੰ ਲੱਗਦਾ ਹੈ, ਹਰ ਸਾਲ ਦੀ ਸਾਲ ਲੱਗਦਾ ਹੈ। ਤੇ ਇਸ ਮੇਲੇ ਵਿੱਚ ਸਾਡੇ ਪਿੰਡ ਦਾ ਪੂਰਾ ਸਹਿਯੋਗ ਹੁੰਦਾ ਹੈ। ਹਰੇਕ ਬੰਦਾ, ਹਰੇਕ ਘਰ ਦਾ ਆਦਮੀ ਇਸ ਮੇਲੇ ਵਿੱਚ ਸਹਿਯੋਗ ਕਰਦਾ ਹੈ ਔਰ ਜ਼ਿਆਦਾਤਰ ਇਸ ਮੇਲੇ ਦੇ ਵਿੱਚ ਯੂਥ ਦਾ ਜ਼ਿਆਦਾ ਸਹਿਯੋਗ ਹੁੰਦਾ ਹੈ, ਕਿਉਂਕਿ ਆਉਣ ਵਾਲਾ ਟਾਈਮ ਹੈ, ਅਸੀਂ ਕਹਿੰਦੇ ਹਾਂ ਯੂਥ ਨੂੰ, ਕਿਉਂਕਿ ਪੜ੍ਹਿਆ ਲਿਖਿਆ ਯੂਥ ਹੈ, ਆਉਣ ਵਾਲੇ ਟਾਈਮ 'ਚ ਇਹੋ ਜਿਹੇ ਸਾਂਝੇ ਕੰਮਾਂ ਵਿੱਚ ਯੂਥ ਨੂੰ ਅੱਗੇ ਲੈ ਕੇ ਜਾਈਏ ਕਿ ਆਉਣ ਵਾਲੇ ਟਾਈਮ 'ਚ ਕੋਈ ਲੜਾਈ ਝਗੜਾ ਪਿੰਡਾਂ ਵਿੱਚ ਮਿਟ ਸਕੇ।
ਸਰਪੰਚ ਸਾਹਿਬ, ਜਿਹੜੇ ਟੂਰਨਾਮੈਂਟ ਕਿਹੜੇ ਕਿਹੜੇ ਕਰਾਏ ਜਾ ਰਹੇ ਜੀ?
ਇਹ ਸ਼ਾਮ ਦੇ ਟਾਈਮ ਜੀ ਕਬੱਡੀ ਦਾ ਟੂਰਨਾਮੈਂਟ ਹੈ, ਮੁੰਡਿਆਂ ਦੇ ਵੀ ਟੂਰਨਾਮੈਂਟ ਕਰਵਾਇਆ ਜਾਏਗਾ ਕਬੱਡੀ ਦਾ ਜੀ, ਲੜਕੀਆਂ ਦੇ ਵੀ ਮੈਚ ਕਰਵਾਏ ਜਾਣਗੇ ਸ਼ਾਮ ਦੇ ਟਾਈਮ 5 ਵਜੇ ਤਕਰੀਬਨ ਜੀ।
ਸਰਪੰਚ ਸਾਹਿਬ, ਇੱਕ ਨਸ਼ੇ ਦਾ ਬਹੁਤ ਮੁੱਦਾ ਪਿੰਡ ਵਿੱਚ, ਜਿਸ ਤਰ੍ਹਾਂ ਰੇਵੜੀਆਂ ਵਿਕ ਰਹੀ, ਨਸ਼ਾ ਵਿਕ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਪ੍ਰਤੀ ਅਸੀਂ ਜੀ ਬਹੁਤ ਜ਼ਿਆਦਾ ਸਹਿਯੋਗ ਅਸੀਂ ਪੁਲਿਸ ਨੂੰ ਦਿੱਤਾ ਵੀ ਹੈ ਔਰ ਆਉਣ ਵਾਲੇ ਟਾਈਮ 'ਚ ਦੇਵਾਂਗੇ ਵੀ। ਕੁਝ ਹੱਦ ਤੱਕ ਅਸੀਂ ਕਿਹਾ ਵੀ ਸਾਡੇ ਪਿੰਡ 'ਚ ਅਸੀਂ ਪੂਰੀ ਤਰ੍ਹਾਂ ਠੱਲ੍ਹ ਪਾਈ ਨਸ਼ੇ ਪ੍ਰਤੀ ਜੀ। ਸਾਡੇ ਪਿੰਡ ਨੇ ਅਸੀਂ ਪਿਛਲੇ ਟਾਈਮ ਕੋਈ ਇਕੱਠੇ ਹੋਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਪੂਰੇ ਪਿੰਡ ਨੇ ਅਸੀਂ ਇਸ ਗੱਲ ਦੀ ਕਸਮ ਖਾਧੀ ਸੀਗੀ ਕਿ ਅਸੀਂ ਨਸ਼ੇ ਪ੍ਰਤੀ ਪੂਰੇ ਪਿੰਡ ਇਸ ਦੇ ਵਿਰੋਧ ਜਾਵਾਂਗੇ।
ਹੋਰ ਸਰਪੰਚ ਸਾਹਿਬ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਅਸੀਂ ਆਉਣ ਵਾਲੇ ਯੂਥ ਨੂੰ ਇਹ ਸਹਿਯੋਗ ਦੇਣਾ ਚਾਹੀਦਾ ਵੀ ਨਸ਼ਿਆਂ ਪ੍ਰਤੀ ਦੂਰ ਰਹਿ ਕੇ ਆਉਣ ਵਾਲੇ ਟਾਈਮ 'ਚ ਗੇਮਾਂ ਜਿਵੇਂ ਕਬੱਡੀ, ਜਿਵੇਂ ਹਰੇਕ ਮੇਲੇ 'ਚ ਆਹ ਮਹੀਨੇ ਦੇ ਮਹੀਨੇ ਹੁਣ ਚੱਲ ਪਏ ਨੇ, ਕਬੱਡੀ ਦੇ ਟੂਰਨਾਮੈਂਟ ਚੱਲ ਪਏ ਨੇ, ਇਹੋ ਜਿਹੇ ਜਾਂ ਕ੍ਰਿਕਟ ਦੇ ਟੂਰਨਾਮੈਂਟ ਚੱਲਦੇ ਨੇ। ਤੇ ਮੈਂ ਯੂਥ ਨੂੰ ਇਹੀ ਬੇਨਤੀ ਕਰਨਾ ਕਿ ਆਉਣ ਵਾਲਾ ਟਾਈਮ ਅਸੀਂ ਗੇਮਾਂ ਵੱਲ ਜ਼ਿਆਦਾ ਧਿਆਨ ਦੇਈਏ, ਨਸ਼ਿਆਂ ਨੂੰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਗੁਰਦੀਪ ਸਿੰਘ, ਪਿੰਡ ਫੱਤੂਵਾਲਾ। ਬਾਬਾ ਸ਼ਰੀਫ਼ ਸ਼ਾਹ ਦਾ ਮੇਲਾ ਲੱਗ ਰਿਹਾ, ਬਹੁਤ ਧੂਮਧਾਮ ਨਾਲ ਸਾਰੀ ਸੰਗਤ ਇੱਕ ਸਾਰਾ ਸਹਿਯੋਗ ਦੇ ਰਹੇ ਤੇ ਬਹੁਤ ਵਧੀਆ ਮੇਲਾ ਅਸੀਂ ਲਵਾ ਰਹੇ ਹਾਂ। ਪਿੰਡ ਫੱਤੂਵਾਲੇ ਦੀ ਜਿੰਨੀ ਸੰਗਤ ਹੈ, ਹੁੰਮ ਹੁਮਾ ਕੇ ਪੂਰੀ ਬਹੁਤ ਤਗੜਾ ਵਧੀਆ ਤਰੀਕਾ ਮੇਲਾ ਲਵਾ ਰਹੇ ਸੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਮੇਲੇ ਬਾਰੇ?
ਮੇਲੇ ਦਾ ਬਹੁਤ ਵਧੀਆ, ਸਾਰੀ ਸੰਗਤ ਨੇ ਸਹਿਯੋਗ ਦਿੱਤਾ। ਅਸੀਂ ਕਬੱਡੀ ਕਬੱਡੀ ਦਾ ਜੋ ਟੂਰਨਾਮੈਂਟ ਸਾਰਾ ਕਰਾ ਰਹੇ ਹਾਂ ਅਸੀਂ।
ਕਿੰਨੇ ਸਾਲਾਂ ਤੋਂ ਲਗਾਇਆ ਜਾ ਰਿਹਾ ਮੇਲਾ ਜੀ?
ਇਹ ਕਾਫੀ ਸਮੇਂ ਤੋਂ, ਹੁਣ ਸਾਨੂੰ ਯਾਦ ਨਹੀਂ ਹੈਗਾ, ਸਾਡੇ ਬਚਪਨ ਤੋਂ ਲੈ ਕੇ ਮੇਲਾ ਲੱਗਦਾ ਆ ਰਿਹਾ। ਬਹੁਤ ਧੂਮਧਾਮ ਨਾਲ ਮੇਲਾ ਲੱਗਦਾ ਹੈ ਸਾਡੇ ਪਿੰਡ ਫੱਤੂਵਾਲਾ। ਹਾਂਜੀ।
ਕਬੱਡੀ ਟੂਰਨਾਮੈਂਟ ਵੀ ਕਰਾਇਆ ਜਾਂਦਾ?
ਹਾਂਜੀ, ਹਾਂਜੀ, ਕਬੱਡੀ ਕਰਾਈ ਜੀ।
ਤੁਹਾਡਾ?
ਨਾਮ ਮੇਰਾ ਬਿੱਟੂ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਫੱਤੂਵਾਲਾ ਜੀ।
ਮੇਲੇ ਦੇ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ?
ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਸਾਰੇ ਪਿੰਡ ਨੇ ਬਹੁਤ ਵਧੀਆ ਸੇਵਾ ਦਿੱਤੀ ਹੈ। ਕੋਈ ਇਸ ਵਾਰੀ ਗਲਤ ਨਹੀਂ ਸ਼ਲਤ ਨਹੀਂ ਬੋਲਿਆ, ਬਹੁਤ ਸੇਵਾ ਵਧੀਆ ਹੋਈ ਹੈ। ਜੋ ਵੀ ਸ਼ਰਧਾ ਸੀ, ਅਸੀਂ ਪੂਰੀ ਭਾਵਨਾ ਨਾਲ ਲਾਇਆ। ਲੰਗਰ ਵੀ ਲਾਵਾਂਗੇ, ਪਾਣੀ ਵੀ ਤਿੰਨ ਚਾਰ ਤਰ੍ਹਾਂ ਦੇ ਚਲਾਏ ਨੇ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਵੀ ਪ੍ਰੋਗਰਾਮ ਜਾਂ ਆਪਣੇ ਗੁਰਦੁਆਰਾ ਸਾਹਿਬ ਦਾ ਜਾਂ ਕੋਈ ਮੇਲੇ ਦਾ ਪ੍ਰਬੰਧ ਹੁੰਦਾ ਹੈ, ਤਾਂ ਇਹਨਾਂ ਵਾਸਤੇ ਜ਼ਰੂਰ ਤੁਰਿਆ ਕਰੋ, ਸਾਰੇ ਲੜਾਈਆਂ ਝਗੜੇ ਛੱਡ ਕੇ।